ਥਾਣੇ ਲੈ ਕੇ ਚੱਲ।
ਨਹੀਂ, ਤੁਹਾਨੂੰ ਲੱਗਦਾ ਸ਼ਿਕਾਇਤ ਪੁਲਿਸ ਨੂੰ ਦੇਣੀ, ਤੁਸੀਂ ਤਾਂ ਆਪ ਕੁੱਟਣ ਲੱਗੇ ਉਹਨੂੰ।
ਉਹ ਬਾਬਾ ਜੀ ਸਾਡੇ ਕੋਲੇ ਨਾਲ ਤਾਂ ਸੀ ਗੱਡੀ 'ਚ, ਸਾਡੇ ਨਾਲ ਸੀ, ਉੱਤਰ ਕੇ ਬਚ ਗਿਆ। ਹੁਣ ਉੱਤਰ ਕੇ ਬਚਿਆ, ਕੀ ਕਹੋਗੇ ਤੁਸੀਂ ਉਹਨੂੰ ਚੋਰ? ਕੀ ਕਹੋਗੇ ਚੱਲ ਥਾਣੇ ਚੱਲੀਏ।
ਤੁਸੀਂ ਕਿੱਥੇ ਲੈ ਕੇ ਚਲੇ ਸੀ ਗੱਡੀ ਦੇ ਨੂੰ?
ਇਹਦਾ ਕੱਲ ਫੋਨ ਗਹਿਣੇ ਛੁਡਾ ਕੇ ਦਿੱਤਾ ਹੈ। ਪੈਸੇ ਦਿੱਤੇ, ਫੋਨ ਰੱਖ ਗਿਆ। ਹੁਣ ਤੂੰ ਚੱਕ ਕੇ ਆਹ ਨਵੀਂ ਕਹਾਣੀ ਬਣਾਈ ਜਾਂਦਾ, ਮੇਰਾ ਫੋਨ ਖੋਹਦੇ। ਚੱਲ ਵਾਰ ਥਾਣੇ ਚੱਲ, ਜਿਹੜੇ ਬੰਦੇ ਕੋਲ ਰੱਖਿਆ, ਜਿਹਨੂੰ ਪੈਸੇ ਦਿੱਤੇ, ਚੱਲ ਲੈ ਕੇ ਚੱਲੀ ਤੈਨੂੰ ਕੋਲੇ। ਬਾਬੇ ਦੇ ਬਾਬੇ ਆ ਕੇ ਤੈਨੂੰ ਆਇਆ ਹੋਗਾ ਮੈਂ ਬਚਾ ਲੈਣਗੇ। ਸ਼ਰਮ ਚੋਰੀ ਫੋਨ ਕੀਤਾ, ਸ਼ਰਮ ਚੋਰ ਬੰਦਾ ਸ਼ਕਲ ਤੋਂ ਨਹੀਂ ਲੱਗਦਾ ਯਾਰ। ਤੁਸੀਂ ਇਹ- ਫਿਰ ਅਜੇ ਕਹਿੰਦੇ ਵੀ ਆਹ ਨਹੀਂ ਚੋਰ।
ਕਿੰਨੇ ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨੇ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲਿਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਇਹ ਚ, ਮੈਂ ਦੋ ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ।
ਇਹ ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ 'ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਣਗੇ ਹੁਣ ਇਹ।
ਫੇਰ ਤੂੰ ਭੱਜ ਲਿਆ ਉਥੋਂ?
ਮੈਂ ਭੱਜ ਕੇ ਆਇਆ ਜੀ
ਫੋਨ ਚੋਰੀ ਕਰਕੇ ਲੈ ਕੇ ਚੱਲੇ ਪਾ। ਹੁਣ ਯਾਰ ਦੋਸਤ ਹੈ, ਮੁੰਡੇ ਨਾਲ ਰਹਿੰਦੇ। ਆਪਾਂ ਇੱਕ ਦੂਜੇ ਪਾਸਪੋਰਟ ਜਾਣਦੇ ਨਹੀਂ। ਉਹਦਾ ਕੋਈ ਯਾਰ ਦੋਸਤ ਤੁਹਾਡੇ ਪਾਸਪੋਰਟ ਜਾਣਦਾ ਹੀ ਹੋਊਗਾ। ਪਾਸਪੋਰਟ ਖੋਲ ਕੇ ਦਿਖਾਤਾ ਵੀ ਲੈ ਮੈਂ ਖੋਲਤਾ, ਉਹ ਖੋਲ ਕੇ ਤਾਂ ਦਿਖਾਤਾ, ਫੋਨ ਤਾਂ ਚੋਰੀ ਕਰਕੇ ਲੈ ਕੇ ਆਏ। ਫੋਨ ਤਾਂ ਉਹ ਆਮਣੇ ਦਾ ਹੈ।
ਕੀ ਲੱਗ ਰਿਹਾ ਗਿਆ ਗੁਰਸਿੱਖਾਂ ਦੇ ਵੱਲੋਂ
ਗੁਰਸਿੱਖਾਂ ਦਾ ਬਾਊ ਜੀ ਗੁੱਸਾ ਉਹਨੂੰ ਐ ਸੀ ਵੀ ਅਸੀਂ ਕਿ ਚੱਕ ਅਸੀਂ ਧੱਕਾ ਕਰਦੇ ਆਂ ਗੁਰਸਿੱਖਾਂ ਨੂੰ ਸੀ, ਸਾਨੂੰ ਸੀ ਅਸੀਂ ਧੱਕਾ ਕਰਤਾ ਅਸੀਂ ਧੱਕਾ ਨਹੀਂ ਕੀਤਾ ਚੋਰੀ ਤਾਂ ਉਹਨੇ ਕੀਤਾ। ਪਹਿਲਾਂ ਪਰਚੇ ਦੇ ਪੜਤਾਲ ਕਰ ਲਓ, ਚੋਰੀ ਦੇ ਕਿੰਨੇ ਉਤੇ ਅੱਕ ਜਾਓਗੇ, ਇੰਨੇ ਪਰਚੇ ਐ ਹਰ 15 ਦਿਨਾਂ ਬਾਅਦ ਜੇਲ੍ਹ ਜਾਂਦਾ, ਦੋ ਮਹੀਨੇ ਲਾ ਕੇ ਆ ਜਾਂਦਾ।
ਇੱਥੋਂ ਕਿਹੜਾ ਲੱਗਦਾ?
ਇੱਥੋਂ ਤਿੰਨ ਫੇਸ ਕੋਲੇ ਥਾਣਾ ਨਹੀਂ, ਦਾਦੀ ਪੋਤੀ ਪਾਰਕ ਕੋਲੇ।
ਹਾਂਜੀ ਹਾਂਜੀ।
ਸਿਵਲ ਲਾਈਨ।
ਸਿਵਲ ਲਾਈਨ, ਉੱਥੇ ਜਾਣਾ ਆਪਾਂ।
ਤੁਸੀਂ ਸਾਡੇ ਨਾਲ ਹੀ ਬਹਿ ਜਾਓ ਫਿਰ
ਅਸੀਂ ਤੁਹਾਡੇ ਨਾਲ ਨਹੀਂ ਬਹਿੰਦੇ
ਸਾਡੇ ਬਾਈ ਜੀ ਨੰਗ ਤੁਰੇ ਫਿਰਦੇ ਐਵੇਂ
ਅਸੀਂ ਨਹੀਂ ਬਹਿੰਦੇ।
ਓ ਯਾਰ ਬਾਬਾ ਡੰਗ ਵਾਲੀ ਕੀ ਗੱਲ ਕਹਿੰਦਾ ਤੁਹਾਨੂੰ
ਅਸੀਂ ਨਹੀਂ ਅਸੀਂ ਆ ਸਾਡੇ ਕੋਲ ਗਲਤੀ ਨਾਲ ਤਾਂ ਖੜਾਂਗੇ ਇੱਥੇ ਬੈਠ, ਇੱਥੇ ਬੈਠ ਮਰਾਂਗੇ ਤੇ ਖੜਾਂਗੇ। ਤੇ ਭਾਈ ਆਹ ਬੰਦਾ
ਚੱਲ ਕੋਈ ਨਹੀਂ
ਬਹੁਤ ਚੂਤੀਆ ਗੱਲ ਕਰੀ ਆ ਮੈਂ
ਆਹ ਬੰਦੇ ਨੂੰ ਕੁੱਟੀ ਜਾਂਦੇ ਸੀ ਆਹ ਨੋਵਾ ਆਹ ਗੱਡੀ ਦੇ ਵਿੱਚ ਸਮਝ ਗਏ ਗੱਲ?
ਆ ਬਾਬਾ ਬਾਬਾ ਜੀ ਆ ਗਾਲਾਂ ਫੇਰ ਕੱਢੀ ਜਾਂਦਾ ਤੁਹਾਡੇ ਸਾਹਮਣੇ।
ਗਾਲਾਂ ਗਾਲਾਂ
ਗਾਲ ਬਾਬਾ ਗੱਡੀ ਬਹਾਨੇ ਬਣਾਈ ਜਾਂਦੇ ਜਾਣ ਕੇ, ਮੈਂ ਸੌ ਖਾਨਾ ਗੁਰਦੁਆਰੇ
ਉਹ ਚੱਲੋ ਤਾਂ ਅਸੀਂ ਥਾਣੇ ਚਲੋ ਸਾਰਾ ਕੁਝ ਬਾਬਾ ਸਾਹਿਬ ਉਹ ਨਿਕਲੂ ਜਾਂਦਾ ਨਹੀਂ ਆ ਤੁਹਾਡੇ ਸਾਹਮਣੇ ਦੇਖ ਲਓ, ਜਾਂਦਾ ਅਜੇ ਵੀ ਥਾਣੇ ਲੈ
ਕੋਈ ਗਾਲ ਗੂਲ ਥਾਣੇ 'ਚ ਚਲੋ ਕਾਲੇ ਆਹ
ਕੀ ਮਾਮਲਾ ਕੀ ਹੋਇਆ, ਕੀ ਹੋਇਆ?
ਜਾਓ
ਇਹਨੂੰ ਲੈ ਕੇ ਆਉਂਦੇ ਹੋ ਬਸ ਠੀਕ ਤੁਹਾਡੀ ਜ਼ਿੰਮੇਵਾਰੀ ਹੈ ਜੀ
ਨਾਲ ਇਹਨੂੰ ਲੈ ਕੇ ਇਹਨੂੰ ਲੈ ਕੇ ਆ ਗਏ ਇੱਕ ਪੱਤਰਕਾਰ ਸਾਡੇ ਨਾਲ ਜਾ।
ਬਾਬਾ ਜੀ ਨਹੀਂ ਲੱਗਿਆ, ਖੜ ਜਾ ਚਾਚਾ, ਦੱਸੀ ਮੜਾ ਯਾਰ
ਓਏ ਬਬਲੂ ਓਏ ਆ ਬੰਦਾ ਕਹਿੰਦਾ ਨਾ
ਨਾਲ ਖੜਾਂਗੇ ਜਿੱਥੇ ਵੀ
ਉਹ ਪੁੱਛੇ ਚਾਚੇ, ਪੁੱਛੇ ਚਾਚਾ ਕਿ ਇਹਦਾ ਮਗਰੋਂ।
ਮੈਨੂੰ ਕਹਿੰਦਾ ਕਹਿੰਦਾ ਤੂੰ ਚੋਰ ਚੂਤੀਆ ਚੂਤੀਆ ਬੰਦਾ ਕਹੀ ਜਾਂਦਾ ਬਾਬਾ ਜੀ।
ਇਹਦੇ ਵੀ ਲਾਬੜਿਆਂ ਦੀ ਲੈ ਦੀ ਲਾਬੜੇ ਦੇ ਪਾਈ ਗਏ ਬਹੁਤ ਆ।
ਕਾਹਦੀ ਗੱਲ ਕਹਿੰਦਾ ਫਿਰ ਤੂੰ
ਹੁਣ ਮਗਰ ਨਾ ਭੈਣ ਫੋਨ ਜਿਹੜਾ ਸੀ, ਫੋਨ ਆ ਮੇਰੇ ਕੋਲ ਆਂਦਾ, ਫੜ ਲਓ ਇਹਨੂੰ ਦੇ ਫੋਨ ਕੇ ਆ ਫੋਨ ਚ।
ਠੀਕ ਆ ਬਾਬਾ ਜੀ। ਐ ਕਿਵੇਂ ਤੇ ਜੋ ਥਾਣੇ ਲੈ ਕੇ ਜਾਵਾਂਗੇ ਜਾਵੜਾ ਵੱਡਾ ਸਿਆਣਾ ਤੂੰ
ਐਂ ਦੇ ਦੂਗਾ ਇਹ ਤੈਨੂੰ ਥਾਣੇ ਲੈ ਕੇ ਜਾਵਾਂਗੇ ਫੋਨ ਦੇ ਦੇ ਆ ਦੇਖੋ ਫੋਨ ਦਿੰਦਾ ਹੁਣ। ਥਾਣੇ ਲੈ ਕੇ ਜਾਵਾਂਗੇ ਤੈਨੂੰ
ਤੈਨੂੰ ਫੋਨ ਕੀ ਉਹ
ਹਾਂ
ਥਾਣੇ ਜਾ ਕੇ ਦੱਸਾਂਗੇ ਤੈਨੂੰ ਪੁੱਤ ਉਹਦੇ ਇਹ ਦੋ ਬਾਬੇ ਦੇ ਪਵਾਈਆਂ
ਡੀਸੀ ਦਫ਼ਤਰ ਦੇ ਬਾਅਦ ਤਲਵਾਰਾਂ ਚੱਲੀ ਜਾਂਦੀਆਂ
ਫੋਨ ਦੇਈ ਜਾਂਦਾ।
ਥਾਣੇ ਤੇਰੇ ਪਵਾਉਂਗਾ।
ਨਹੀਂ ਨਹੀਂ।
ਬਬਲੂ ਮੈਨੂੰ ਭੈਣ ਦਾ ਲੜਾ ਚੋਰ ਚੋਰ ਦੱਸਦਾ ਬਿੱਲਾ।
ਉਹ ਗਿਆ ਬਾਬਾ ਕਹਿੰਦਾ ਮੇਰੀ ਜ਼ਿੰਮੇਵਾਰੀ ਥਾਣੇ ਲੈ ਕੇ ਉਹ ਭੱਜ ਗਿਆ। ਮੈਂ ਕਿਹਾ ਕਹੀ ਨਾ ਕੱਚੂ
ਉਹ ਨਾ ਵੀਡੀਓ ਨਾ ਬਣਾ ਯਾਰ
ਕੌਣ ਡੱਕੇ ਚਿੱਟਾ ਬਈ ਯਾਰ ਸਾਨੂੰ ਕਹੀ ਨਾ ਤੈਨੂੰ
ਉਹ ਚਿੱਟਾ ਲੱਗੇ ਹੀ ਜ਼ਿਆਦਾ ਬਈ ਉਹ ਸਰੰਜ ਓਏ ਉਹਨੇ ਸਰੰਜ ਕੱਢ ਕੇ ਸਿੱਟੀ ਦਾ ਹੈ ਉਹ ਸਾਰਾ ਕੰਮ
ਉਹ ਚੱਕ ਲਿਆ ਯਾਰ ਉਹਨੇ ਕਿੱਥੇ ਸੇ ਚਿੱਟੀ ਯਾਰ ਕੱਲ ਚੱਕ ਗਿਆ ਯਾਰ ਉਹਦੇ ਕੋਲ ਫਿਰ ਨਿਕਲੇ ਦੇਖੋ ਜਿਹੜਾ ਬੰਦਾ ਛੱਡਦਾ ਨਾ ਹੁਣ ਬੰਦਾ ਕਿੱਥੇ ਨੇ ਹੁਣ ਕਹਿੰਦੇ ਪਹਿਲਾਂ ਉਹ ਬੱਚੇ ਹੋਣਾ ਚਾਹੁੰਦੇ ਆ।
ਉਹਦੇ ਕੋਲ ਨਿਕਲੀ ਹੈ ਫਿਰ ਕੋਈ ਨਹੀਂ ਫਿਰ ਉਹਨੂੰ ਫੜ ਲੈਣਗੇ ਕਾਲੇ ਨੂੰ ਫੜ ਕੇ ਲੈ ਚੱਲੇਗਾ ਥਾਣੇ
ਕਿਉਂ ਸੁਣੋ ਉਹਨੇ ਡੰਗਰ ਮਰ ਗਏ ਯਾਰ। ਕਿਉਂ ਸੁਣੋ?
ਬਾਬੇ ਨੂੰ ਰੋਕ। ਇਹਨਾਂ ਨੂੰ ਜਾਣਦਾ ਤੂੰ ਹੈ ਉਹ ਤੈਨੂੰ ਜਾਣਦੇ ਆ ਯਾਰ।
ਤਾਂ ਠੀਕ ਆ ਬਾਬਾ ਹੁਣ ਕਿੱਥੇ ਠੀਕ ਆ ਆ ਚੱਲੇ ਬਾਬੇ ਵੇਖੋ ਵੇਖੋ ਇੱਧਰ ਆ ਵੇਖ ਲਓ ਹੁਣ।
ਅਤੀ ਸੁਰੱਖਿਅਤ ਜਿਹੜਾ ਏਰੀਆ ਮੰਨਿਆ ਜਾਂਦਾ ਹੈ ਕੀ ਕਹਿਣਾ ਚਾਹੋਗੇ ਕੀ ਹੈ ਪੂਰਾ ਮਾਮਲਾ?
ਹਾਂਜੀ ਚਾਰ ਤੋਂ ਪੰਜ ਬੰਦੇ ਇੱਥੇ ਆਪਸ 'ਚ ਉਲਝੇ ਆ ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਨੇ?
ਨਹੀਂ ਉਹੀ ਹੈ ਉਹ 'ਤੇ ਇਹੀ ਦਿ- ਦਿਖਾਈ ਦੇ ਰਿਹਾ ਕਿ ਚਾਰ ਤੋਂ ਪੰਜ ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ ਮੇਨ ਮੋਟਿਵ ਸੀਗਾ ਕਿਉਂ ਉਲਝੇ ਆ, ਉਹ ਅਸੀਂ ਜੋ ਮਤਲਬ ਕਿ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਅ, ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ ਕਿਸ ਤਰ੍ਹਾਂ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ ਨਿਹੰਗ ਸਿੰਘ ਸੀਗੇ ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ। Thank।